thank you

ਉਹਦੀ ਤਾਰੀਫ਼ ਕਰਦਿਆਂ ਉਹਦੇ ਨਾਮ ਦੀ ਸ਼ੁਕਰਗੁਜ਼ਾਰੀ ਕਰਦਿਆਂ ਆਇਆ ਕਿਉਂਕਿ ਉਹ ਸਭ ਦੇਵੀਆਂ ਦਿਓਤਿਆਂ ਚੋਂ ਮਹਾਨ ਉਹਦੇ ਤੁੱਲ ਉਹਦੇ ਸਨਮਾਨ ਕੋਈ ਪਰਮੇਸ਼ਵਰ ਹੈ ਹੀ ਨਹੀਂ ਉਸ ਪਰਮੇਸ਼ਰ ਨੂੰ ਕਹਿਣਾ ਸ਼ੁਰੂ ਕਰੇ ਕੋਈ ਖੁਦਾਵਨ ਅਸੀਂ ਤੇਰਾ ਸਵਾਗਤ ਕਰਦੇ ਹਾਂ ਸਮਰਥੀ ਪਰਮੇਸ਼ਰ ਤੇਰੀ ਆਤਮਾ ਦਾ ਖੁਦਾਵਨ ਖੁਦਾ ਜਿਸ ਨੇ ਪਿਤਾ ਪ੍ਰਭੂ ਯਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀਉ ਉਠਾਇਆ ਉਹ ਆਤਮਾ ਖੁਦਾਵਨ ਖੁਦਾ ਜਿਸ ਨੇ ਲਾਲ ਸਮੁੰਦਰ ਨੂੰ ਦੋਇਸਤਿਆਂ ਵਿੱਚ ਕੀਤਾ ਉਹ ਆਤਮਾ ਪਰਮੇਸ਼ਰ ਖੁਦਾਵਨ ਜੋ ਆਤ ਤੋਂ ਤੇਰੇ ਸੰਗ ਸੀ ਪਰਮੇਸ਼ਰ ਉਹ ਆਤਮਾ ਪਰਮੇਸ਼ਰ ਜੋ ਤੇਰੇ ਨਬੀਆਂ ਦੇ ਸੰਗ ਸੀ ਪਰਮੇਸ਼ਰ ਅੱਜ ਉਹ ਹੀ ਆਤਮਾ ਤੇਰੇ ਕੋਲੋਂ ਮੰਗਦੇ ਚਿੰਤੇ ਚੰਬੇ ਵੱਡੇ ਕੰਮਾਂ ਨੂੰ ਕਰਦਾ ਪਰਮੇਸ਼ਰ ਅੱਜ ਜੁਹੀ ਆਤਮਾ ਦਾ ਅਸੀਂ ਵੈਲਕਮ ਕਰਦੇ ਹਾਂ ਹੌਲੀ ਸਪਿਰਿਟ ਵੀ ਵੈਲਕਮ ਯੂ ਇਨ ਦਾ ਮਾਈਟੀ ਨੇਮ ਆਫ ਜੀਜ਼ਸ ਕ੍ਰਾਈਸ ਪਵਿੱਤਰ ਆਤਮਾ ਗੁੱਡ ਮਾਰਨਿੰਗ ਹੌਲੀ ਸਪਿਰਿਟ ਅਸੀਂ ਤੇਰਾ ਆਨਰ ਕਰਦੇ ਆਦਰ ਕਰਦੇ ਹਾਂ ਸਭ ਸ਼ਕਤੀਮਾਨ ਜੈਂਟਰਮਨ ਪਰਮੇਸ਼ਵਰ ਅਸੀਂ ਤੇਰਾ ਸਵਾਗਤ ਕਰਦੇ ਕਿਉਂਕਿ ਅਸੀਂ ਜਾਨ ਦੇ ਵਚਨ ਦੇ ਵਿੱਚ ਲਿਖਿਆ ਜਿੱਥੇ ਮਸੀਹ ਦਾ ਆਤਮਾ ਉੱਥੇ ਹੀ ਆਜ਼ਾਦੀ ਆ। ਸੋ ਪਵਿੱਤਰ ਆਤਮਾ ਸੀ ਤੁਹਾਡਾ ਵੈਲਕਮ ਕਰਦੇ ਆਂ ਔਰ ਤੁਹਾਡੇ ਕੇ ਪ੍ਰਾਰਥਨਾ ਕਰਦੇ ਆਂ ਲਾਰਡ ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਖੁਦਾਵੰਨ ਉਸੇ ਤਰ੍ਹਾਂ ਤੂੰ ਜਿੱਦਾਂ ਸਾਡੇ ਵਿੱਚ ਆਵੇ ਖੁਦਾਵੰਨ ਸਾਡੀਆਂ ਜ਼ਿੰਦਗੀਆਂ 'ਚ छुटकारे ਸੀ ਦੇਖੀਏ ਚੰਗਿਆਈਆਂ ਸੀ ਦੇਖੀਏ ਪਿਤਾ ਦੀ ਮਹਿਮਾ ਨੂੰ ਅਸੀਂ ਦੇਖੀ ਉਹਦੀ ਗਲੋਰੀ ਨੂੰ ਅਸੀਂ ਚਮਕਦਾ ਹੋਇਆ ਦੇਖੀਏ ਉਹਦੇ ਨਾਮ ਨੂੰ ਜਲਾਲ ਮਿਲਦਿਆ ਆਂ ਅਸੀਂ ਦੇਖੇ ਸਾਮਰਥੀ ਪਰਮੇਸ਼ਰ ਆਕਰੂ ਸਿੱਤਰਾ ਧੰਨਵਾਦ ਕਰਦੇ ਆਂ ਤੇਰੀ ਸ਼ੁਕਰਗੁਜ਼ਾਰੀ ਕਰਦੇ ਆਂ ਤੇਰੀ ਮਾਇਮਾ ਤੇਰੀ ਤਾਰੀਫ ਕਰਦੇ ਆਂ ਲੋਰ ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲਦੇ ਆਂ ਪਰਮੇਸ਼ਰ ਦੀ ਇੱਕੇ ਕਪਲਿਆਈ ਨੂੰ ਯਾਦ ਕਰਦੇ ਆਂ ਤਾਂ ਧੰਨਵਾਦ ਕਰਨਾ ਸ਼ੁਰੂ ਕਰੋ ਜੇ ਇੱਕ ਵਾਰ ਫਿਰ ਤੋਫੀਦਫੁਲੀ ਪਰਮੇਸ਼ਰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਸਾਨੂੰ ਲੈ ਕੇ ਆਇਆ ਜਿਸ ਨੇ ਪੂਰੀ ਰਾਤ ਸੰਭਾਲ ਸਾਨੂੰ ਸੰਭਾਲ ਲਿਆ ਹਰ ਤਰ੍ਹਾਂ ਦੇ ਕੌਫ ਖਤਰਿਆਂ ਤੋਂ ਬਚਾਇਆ ਹਰ ਬੁਰੇ ਡਰੀਮ ਤੋ ਸਾਨੂੰ ਬਚਾਇਆ ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਜੋ ਨਾ ਤਸੀ ਬਲ ਨਾ ਤ ਸ਼ਕਤੀ ਨ ਪਰੋਦੀ ਆਤਮਾ ਦੇ ਦੁਆਰਾ ਅਸੀਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ ਉਹਦੀ ਮਾਹਿਮਾ ਉਹਦੀ स्तुਤੀ ਉਹਦੀ ਆਰਾਧਨਾ ਕਰਦੇ ਹੋਇਆ ਉਹਦੇ ਨਾਮ ਨੂੰ ਮੁਬਾਰਕ ਆਖਦੇ ਹਾਂ ਹੈ ਪਰਮੇਸ਼ਰ ਤੂ ਦਾਨਿਆ ਤੂ ਮੁਬਾਰਕ ਪਰਮੇਸ਼ਵਰ ਆ ਖੁਦਾਵਨ ਖੁਦਾ ਸੀ ਤੇਰੇ ਨਾਮ ਨੂੰ ਸਜਦਾ ਕਰਦੇ ਆ ਪਰਮੇਸ਼ਰ ਅਸੀਂ ਆਪਣੇ ਆਪ ਨੂੰ ਤੇਰੇ ਅਗੇ ਸਮਰਪਿਤ ਕਰਦੇ ਆ ਖੁਦਾਵਨ ਖੁਦਾ ਅਸੀਂ ਤੇਰੇ ਨਾਮ ਦੀ ਵਡਿਆਈ ਤੇਰੇ ਨਾਮ ਦੀ ਹੀ ਸਤੂਤੀ ਕਰਦੇ ਆ ਪਰਮੇਸ਼ਰ ਰੇ ਬੁਰੂਸ਼ੇ ਕੇ ਤੀਨੇ ਲੀਰੇ ਬੀਰੇ ਸ਼ੇ ਕੇ ਤੀਨੇ ਲੀਰੇ ਬੀਰੇ ਰੇ ਬੁਰੂਸ਼ੇ ਕੀ ਤੈ ਨੀਲੀ ਰਿਬੇ ਰਿਸ਼ੇ ਕੀ ਤੈ ਨੀਲੀ ਰਿਬੇ ਰਿਸ਼ੇ ਰਬਾਰਾ ਸ਼ਾਕਾ ਤੰਨਾ ਲਾਰਬਾਰਾ ਸ਼ਾਕਾ ਤੰਨਾ ਲਾਰਬਾਰਾ ਰੂ ਬੁਰੂਸ਼ੇ ਕੀ ਤੈ ਨੀਲੀ ਰਿਬੇ ਰਿਸ਼ੇ ਕੀ ਤੈ ਨੀਲੀ ਰਿਬੇ ਰਿਸ਼ੇ ਕੀ ਤੈ ਨੀਲੀ ਰਿਬੇ ਰਿ ਯਾਣਾ ਸ਼ੁਰੂ ਕਰੂ ਕਿ ਪਰਮੇਸ਼ਰ ਅੱਜ ਮੈਂ ਤੇਰੀ ਹਜ਼ੂਰੀ ਵਿੱਚ ਖੁਦਾਵਨ ਖੁਦਾ ਇਕੋ ਹੀ ਚੀਜ਼ ਲਈ ਬੈਠਾਂਗਾ ਕਿ ਪਰਮੇਸ਼ਰ ਆਇ ਤੇਰਾ ਮਸਾ ਤੇਰਾ ਬਿਸ਼ੇਕ ਮੇਰੇ ਉੱਤੇ ਆਵੇ ਤੇਰਾ ਆਤਮਾ ਮੇਰੇ ਜੀਵਨ ਦੇ ਉੱਤੇ ਉਤਰੇ ਔਰ ਖੈਰ ਜਾਵੇ ਖੁਦਾਵਨ ਖੁਦਾ ਏ ਪਰਮੇਸ਼ਰ ਅੱਜ ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਨਾਲ ਪਰਮੇਸ਼ਰ ਅੱਜ ਆਪਣੇ پاک ਰੂ ਦਾ ਮਸਾ ਦੇ ਕੇ ਮੈਨੂੰ ਔਰ ਬਲਵਾਨ ਬਣਾ ਪਰਮੇਸ਼ਰ ਤਾਂ ਕਿ ਮੈਂ ਔਰ ਰੂਹ ਤੇ ਸੱਚਾਈ ਨਾਲ ਤੇਰੀ ਆਰਾਧਨਾ ਕਰ ਸਕਾਂ ਪਰਮੇਸ਼ਰ ਕੁਦਾਵੰਦ ਅੱਜ ਮੈਂ ਤੇਰੀ ਹਜ਼ੂਰੀ ਤੋਂ ਕੁਝ ਨਹੀਂ ਮੰਗਦਾ ਲੋਰਡ ਅੱਜ ਮੈਨੂੰ ਆਪਣਾ ਆਤਮਾ ਦੇ ਪਰਮੇਸ਼ਰ ਜਿਹਦਾ ਤੂੰ ਵਾਅਦਾ ਕੀਤਾ ਸੀ ਕਿ ਮੈਂ ਅੰਤ ਦੇ ਦਿਨਾਂ ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾ ਦੇਵਾਂਗਾ ਲੋਰਡ ਅੱਜ ਇਸ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ ਇਸ ਨਵੀਂ ਸੁਬਾ ਨਵੀਂ ਸਵੇਰ ਦੇ ਵਿੱਚ ਪਿਤਾ ਮੈਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਬੈਠਾ ਸਰਬਸ਼ਕਤੀਮਾਨ ਪਰਮੇਸ਼ਰ ਕਿ ਅੱਜ ਤੇਰਾ ਆਤਮਾ ਮੇਰੇ ਤੇ ਠਹਿਰ ਜਾਵੇ ਖੁਦਾਵਨ ਖੁਦਾ ਅੱਜ ਤੇਰੀ ਬਾਚਾ ਮੇਰੇ ਜੀਵਨ ਦੇ ਉੱਤੇ ਉਤਰੇ ਸਮਰਥੀ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਆਪਣੀ ਆਤਮਾ ਦੇ ਦੁਆਰਾ ਪਰਮੇਸ਼ਰ ਮੈਨੂੰ ਪਾਰ ਆਪਣੀ ਆਤਮਾ ਆਪਣੀ ਸਮਰਥ ਆਪਣੇ ਮੱਸਾ ਦੇ ਨਾਲ ਪਰਮੇਸ਼ਰ ਅੱਜ ਮੇਰੇ ਉੱਤੇ ਅਨੁਗ੍ਰਹਿ ਕਰ ਪਰਮੇਸ਼ਰ ਮੇਰੇ ਉੱਤੇ ਦਇਆ ਕਰ ਦਇਆ ਕਰ ਦਇਆ ਕਰ ਦਇਆ ਕਰ ਪਰਮੇਸ਼ਰ ਖੁਦਾਵਨ ਖੁਦਾ ਜ ਮੈਂ ਪ੍ਰਾਰਥਨਾ ਕਰਦੀ ਆ ਪ੍ਰਭ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਜਿਸ ਨਾਮ ਵਿੱਚ ਸਮਰਥਿਆ ਤਾਕਤ ਆ ਪਰਮੇਸ਼ਰ ਜਿਸ ਨਾਮ ਵਿੱਚ ਆਜ਼ਾਦੀ ਆ ਜੋ ਨਾਮ ਪਵਿੱਤਰ ਆ ਜੋ ਪਾਕ ਆ ਪਰਮੇਸ਼ਰ ਜਿਸ ਨਾਮ ਦੇ ਦੁਆਰਾ ਪਰਮੇਸ਼ਰ ਖੁਦਾਵਨ ਖੁਦਾ ਸਾਰੇ ਬੰਧਨ ਟੁੱਟ ਜਾਂਦੇ ਆ ਸ਼ੈਤਾਨ ਨੱਠ ਦਾ ਪਰਮੇਸ਼ਰ ਅੰਧਕਾਰ ਦੀਆਂ ਸ਼ਤਾਨੀ ਤਾਕਤਾਂ ਕੰਬ ਉੱਟੀਆਂ ਪਰਮੇਸ਼ਰ ਜਿਸ ਨਾਮ ਦੇ ਵਿੱਚ ਪਿਤਾ ਸਭੰਦਰ ਥੰਮ ਜਾਂਦੇ ਆ ਪਰਮੇਸ਼ਰ ਅੱਜ ਉਸ ਸਹੀ ਯਿਸੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਮੈਂ ਤੇਰੇ ਲੋਕਾਂ ਨੂੰ ਬles ਖੋਸ਼ਿਤ ਕਰਦੀ ਹਾਂ ਪਰਮੇਸ਼ਰ ਔਰ ਮੈਂ ਵਿਸ਼ਵਾਸ ਕਰਦੀ ਮੈਂ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਡਿਕਲੇਅਰ ਕਰਦੀ ਹਾਂ ਕਿ ਅੱਜ ਇਹਨਾਂ ਦੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਸੇਵਨਾ ਛੱਡੇਗਾ ਇਹਨਾਂ ਨੂੰ ਬles ਕਰੇਗਾ ਪਰਮੇਸ਼ਰ ਇਹ ਅਗਲੇ ਲੈਵਲ ਤੇ ਜਾਣਗੇ ਖੁਦਾਵਨ ਇਹ ਆਪਣੀਆਂ ਵੱਡੀਆਂ ਟੈਸਟਮਨੀਜ਼ ਨੂੰ ਪ੍ਰਭੂ ਯੇਸ਼ੂ ਮਸੀਹ ਦੇ ਨਾਮ 'ਚ ਦੇਖਣਗੇ ਇਹ ਆਪਣੇ ਬੱਚਿਆਂ ਦੇ ਹਿਰਦਿਆਂ ਨੂੰ ਬਦਲਦਿਆਂ ਹੋਏ ਦੇਖਣਗੇ ਆਪਣੇ ਪਰਿਵਾਰਾਂ ਦੇ ਲੋਕਾਂ ਦੇ ਮਨ ਨੂੰ ਚੇਂਜ ਹੁੰਦਾ ਕੈਰੇਕਟਰ ਨੇਚ ਸੋਚਾਂ ਨੂੰ ਚੇਂਜ ਹੁੰਦੇ ਆਂ ਦੇਖਣਗੇ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਬਿਸ਼ੇਕ ਤੁਹਾਡੇ ਪਰਿਵਾਰ ਨੂੰ ਟੱਚ ਕਰੇ ਯੀਸ਼ੂ ਮਸੀਹ ਦੇ ਨਾਮ ਚੋਂ ਦੀ ਸਾਮਰਤਾ ਦੇ ਕਰਾਂ ਪਰਿਵਾਰਾਂ ਚ ਐਂਟਰ ਕਰੇ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਦਾ ਆਤਮਾ ਤਾਨੂੰਰ ਤੁਹਾਡੇ ਪਰਿਵਾਰਾਂ ਨੂੰ ਟੱਚ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਾਰੇ ਬੰਧਨ ਤੁਹਾਡੇ ਪਰਿਵਾਰਾਂ ਵਿੱਚੋਂ ਟੁੱਟ ਜਾਣ ਅੱਜ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ ਚੋਂ ਤੁਸੀਂ ਆਪਣੀ ਚੰਗਿਆਈ ਆਪਣੇ ਛੁਟਕਾਰੇ ਨੂੰ ਦੇਖੋ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਉਹਦੀ ਵੱਡੀ ਬੇਦਾਰੀ ਟੜਕਰਾਂ ਪਰਿਵਾਰਾਂ ਚ ਐਂਟਰ ਕਰੇ ਔਰ ਤੁਸੀਂ ਬਹੁਤਿਆਂ ਦੇ ਲਈ ਇੱਕ ਬੇਦਾਰੀ ਦਾ ਕਾਰਨ ਬਣ ਜਾਓ ਆਈ ਯੇਸ਼ੂ ਮਸੀਹ ਦੇ ਨਾਮ ਚ ਮੈਂ ਤੁਹਾਨੂੰ ਬlesਸ ਖੁਸ਼ੀਤ ਕਰਦੀ ਹਾਂ ਮੈਂ ਆਸ਼ੀਸ਼ਿਤ ਘੋਸ਼ਿਤ ਕਰਦੀ ਹਾਂ ਸੋ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰਾ ਜੀ ਮੈਨੂੰ ਔਰ ਕੁਝ ਨਹੀਂ ਚਾਹੀਦਾ ਅੱਜ ਮੈਨੂੰ ਯੇਸ਼ੂ ਮਸੀਹ ਦੇ ਨਾਮ ਦੇ ਚ ਕੁਦਾਵਨ ਖੁਦਾ ਉਹ ਨਾਮ ਜੋ ਸਭ ਨਾਮਾਂ ਨਾਲੋਂ ਉੱਤਮ ਆ ਉਹ ਨਾਮ ਜੋ ਸਭ ਨਾਮਾਂ ਨਾਲੋਂ ਪਰਮੇਸ਼ਰ ਉੱਚਾ ਆ ਪਰਮੇਸ਼ਰ ਉਹ ਨਾਮ ਜੋ ਸਭ ਨਾਮਾਂ ਨਾਲੋਂ ਪਵਿੱਤਰ ਆ ਅੱਜ ਉਸੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵਨ ਖੁਦਾ ਮੈਨੂੰ ਆਪਣੀ ਆਤਮਾ ਦੇ ਨਾਲ ਪਰ ਮੈਨੂੰ ਆਪਣਾ ਅਭਿਸ਼ੇਕ ਦੇ ਖੁਦਾਵਨ ਖੁਦਾ ਮੈਨੂੰ ਆਪਣਾ ਗ੍ਰੇਸ ਦੇ ਪਰਮੇਸ਼ਰ ਮੈਨੂੰ ਆਪਣੇ ਡਿਵਾਈਨ ਹੈਲਪਰ ਦੇ ਪਰਮੇਸ਼ਰ ਉਹ ਦੂਤ ਮੇਰੇ ਲਈ ਰਿਲੀਜ਼ ਕਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਮੇਰੇ ਲਈ ਠਹਿਰਾਇਆ ਪਰਮੇਸ਼ਰ ਅੱਜ ਮੈਨੂੰ ਮੱਸਾ ਕਰ ਮੱਸਾ ਕਰ ਮੱਸਾ ਕਰ ਮੱਸਾ ਕਰ ਪਰਮੇਸ਼ਰ ਅੱਜ ਮੈਨੂੰ ਟੱਚ ਕਰ ਖੁਦਾਵਨ ਖੁਦਾ ਤੇਰਾ ਆਤਮਾ ਮੈਨੂੰ ਟੱਚ ਕਰੇ ਪਰਮੇਸ਼ਰ ਸੋ ਸਭ ਜਨ ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਸਕਦੇ ਆ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਪਰਮੇਸ਼ਰ ਕੋ ਮੰਗਣਾ ਸ਼ੁਰੂ ਕਰੋ ਜੋ ਨਈ ਬੋਲ ਸਕਦੇ ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਮੈਨੂੰ ਆਪਣੀ ਆਤਮਾ ਨਾਲ ਪਰ ਆਪਣੀ ਗੈਰ ਜ਼ੁਬਾਨ ਨਾਲ ਪਰ ਪਰਮੇਸ਼ਰ ਉਹ ਖੁਦਾਵਨ ਖੁਦ ਆਪਣੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਮੈਨੂੰ ਪਰ ਦੇ ਪਰਮੇਸ਼ਰ ਅੱਜ ਮੇਰੇ ਹੋਟਾਂ ਤੇ ਪਿਤਾ ਪਰਮੇਸ਼ਰ ਤੇਰੀ ਸਾਮਰਥ ਉਤਰੇ ਮੇਰੀ ਜ਼ੁਬਾਨ ਨੂੰ ਤੇਰਾ ਆਤਮਾ ਟੱਚ ਕਰੇ ਪਰਮੇਸ਼ਰ ਰਬ ਸ਼ਾਕਾ ਥਾ ਨਾਲ ਰਬਾਰਾ ਸ਼ਾਕਾ ਥਾ ਨਾਲ ਰਬਾਰਾ ਰੋਪੋ ਰੋ ਸ਼ੋਕੋ ਤੋ ਨੋ ਲੋ ਰੋ ਬੋ ਰੋ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਸ਼ੇਕੇ ਤੇ ਨੇ ਲੇ ਰੇ ਬੇਰੇ ਵਚਨ ਦੇ ਵਿੱਚ ਲਿਖਿਆ ਜੋ ਗੈਰ ਸੋ ਬੰ ਚੁ ਪ੍ਰਾਰਥਨਾ ਕਰਦੇ ਨੇ ਉਹ ਪਿਤਾ ਦੇ ਨਾਲ ਭੇਦ ਦੀਆਂ ਗੱਲਾਂ ਨੂੰ ਕਰਦੇ ਆ ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀ ਦੀ ਉਨਤੀ ਕਰਦੇ ਆ ਸੋ ਇਸ ਸਮਾਂ ਚੁੱਪ ਰਹਿੰਦਾ ਨਹੀਂ ਆ ਆਪਣੇ ਆਪਣੀਆਂ ਕੋਠੀਆਂ ਨੂੰ ਬੰਦ ਕਰੋ ਔਰ ਪਿਤਾਗੇ ਗੁਪਤ ਵਿੱਚ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ ਅੱਜ ਮੈਨੂੰ ਤੇਰਾ ਆਤਮਾ ਚਾਹੀਦਾ ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆ ਲਾਰਡ ਮੈਨੂੰ ਬles ਕਰ ਅੱਜ ਖੁਦਾਵੰਦਾ ਤੇਰੀ ਸਮਰਥ ਮੇ ਤੇ ਉਤਰੇ ਪਰਮੇਸ਼ਰ ਤੇਰਾ ਮੱਸਾ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ ਸੈਂਟ ਪੌਲ ਨੇ ਸਭ ਤੋਂ ਅਧੀ ਗੈਰ ਜ਼ੁਬਾਨ ਚ ਪ੍ਰਾਰਥਨਾ ਕੀਤੀ ਔਰ ਸਭ ਤੋਂ ਅਧਿਕ ਉਹਨੇ ਕੰਮ ਕੀਤੇ ਆ ਉਹਨੇ ਪਰਮੇਸ਼ਵਰ ਦੇ ਨਾਮ ਨੂੰ ਸਭ ਤੋਂ ਅਧਿਕ ਉੱਚਾ ਕੀਤਾ ਉਹਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ ਇੱਕੋ ਹੀ ਕਾਰਨ ਸੀ ਕਿਉਂਕਿ ਉਹ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨ ਵਾਲਾ ਸਖਤ ਸੀ ਇਸ ਲਈ ਅੱਜ ਗੈਰ ਜ਼ੁਬਾਨ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੇ ਮੱਸਾ ਨੂੰ ਮੰਗਣਾ ਸ਼ੁਰੂ ਕਰੋ ਪਰਮੇਸ਼ਵਰ ਦੀ ਸਾਮਰਥ ਨੂੰ ਮੰਗਣਾ ਸ਼ੁਰੂ ਕਰੋ ਔਰ ਗੈਰ ਜ਼ੁਬਾਨ ਦੇ ਨਾਲ ਪਰਜੋ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਅੱਜ ਪਰਮੇਸ਼ਵਰ ਦਾ ਰੂਤਾ ਦੇ ਹੋਟਾਂ ਨੂੰ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਵਿਸ਼ਵਾਸ ਦੇ ਨਾਲ ਆਪਣੇ ਹੋਟਾਂ ਨੂੰ ਖੋਲਣਾ ਸ਼ੁਰੂ ਕਰੋ ਜੋ ਵੀ ਤਾਂ ਦੇ ਮੂਝ ਪਰਮੇਸ਼ਰ ਦਾ ਆਤਮਾ ਜਿਹੜੇ ਸ਼ਬਦ ਪਾਰਿਆ ਉਹਨਾਂ ਨੂੰ ਬੋਲਣਾ ਸ਼ੁਰੂ ਕਰੋ ਆਪਣੀਆਂ ਆਪਣੇ ਆਪ ਨੂੰ ਇੱਕ ਵਿਸ਼ਵਾਸ ਨਾਲ ਪਰ ਕੇ ਬੋਲਣਾ ਸ਼ੁਰੂ ਕਰੋ ਕਿ ਪਰਮੇਸ਼ਰ ਤੇਰਾ ਆਤਮਾ ਸਾਡੇ ਉੱਤੇ ਆ ਤੇਰਾ ਆਤਮਾ ਸਾਨੂੰ ਟੱਚ ਕਰਿਆ ਪਰਮੇਸ਼ਰ ਤੇਰੀ ਸਾਮਰ ਸਾਡੇ ਜੀਵਨਾਂ ਦੇ ਉੱਤੇ ਕਾਰਜ ਕਰ ਰਹੀ ਹੈ ਪਰਮੇਸ਼ਰ ਅਜੇ ਸੀ ਸੇਮ ਵਾਪਸ ਨਹੀਂ ਜਾ ਰਹੇ ਰੇ ਬੋਰੋਸ਼ੀ ਕੇ ਤੇ ਨੀਲੇ ਰੇ ਬੇਰੇ ਸ਼ੇਕ ਕੇ ਤੇ ਨੀਲੇ ਰੇ ਬੇਰੇ ਰੋ ਬੋ ਰੋਸ਼ੋ ਕੋ ਤੋ ਰੋ ਬੋਰੋਸ਼ੀ ਕੇ ਤੇ ਨੀਲੇ ਰੇ ਬੇਰੇ ਰੇ ਕੇ ਤੇ ਨੀਲੇ ਰੇ ਬੋਰੋਸ਼ੀ ਕਾ ਤਾ ਨਾ ਲਾ ਰਬਾ ਰੋਖੋ ਤੋ ਰੋ ਬੋਰੋਸ਼ੀ ਕਾ ਤਾ ਨਨ ਨ ਨਮਾ ਯੋਖੋ ਤੋ ਨੋ ਲੋ ਰੋ ਬੋਰੋਸ਼ੀ ਕਾ ਤਾ ਰਬਾ ਯਾ ਕਾ ਤਾ ਨਨ ਨਮਾ ਰੇ ਕੇ ਤੇ ਨੀਲੇ ਰੇ ਬੋਰੋਸ਼ੀ ਕਾ ਤਾ ਨਾ ਲਾ ਰਬਾ ਬਬਾ ਰੋ ਬੋ ਯੋਖੋ ਤੋ ਨੋ ਲੋ ਰੋ ਬੋਰੋਸ਼ੀ ਕਾ ਤਾ ਨਨ ਨਮਾ Koto roboro rakata na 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 la rabara shakata na la rabara rababa Baba ba yakata nana na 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 la rabara rokoto no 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 moyokoto no lo roboro shekete nele ਟੱਚ ਦਾ ਹੌਲੀ ਹੋਸ ਪਵਿੱਤਰ ਆਤਮਾ ਨੂੰ ਟੱਚ ਕਰੇ ਟੱਚ ਕਰੇ ਰਾਈਟ ਨਾ ਯੇਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਯੇਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਪਰਮੇਸ਼ਰ ਦਾ ਰੂਹ ਤੁਹਾਡੇ ਤੇ ਉਤਰੇ ਉਹ ਠਹਿਰ ਜਾਵੇ ਉਹਦੀ ਸਾਮਰਤਾ ਦੇ ਹੋਟਾਂ ਨੂੰ ਖੋਲੇ ਉਹਦੀ ਸਾਮਰਤਾ ਨੂੰ ਪਵਿੱਤਰ ਆਤਮਾ ਦੀ ਸਾਮਰਤਾ ਨੂੰ ਗੈਰ ਜ਼ੁਬਾਨ ਦੇ ਨਾਲ ਪਰ ਦਵੇ ਰਾਈਟ ਨਾ ਰਾਈਟ ਨਾ ਤੁਸੀਂ ਵੱਡੀਆਂ ਗਵਾਹੀਆਂ ਨਾਲ ਖੜੇ ਹੋ ਅੱਜ ਤੁਹਾਡੇ ਆਤਮਿਕ ਜੀਵਨ ਸੇਵਨਾ ਰਹਿਣ ਤੁਹਾਡੀਆਂ ਪ੍ਰੇਅਰ ਲਾਈਫ ਦੇ ਤਾਡੀ ਪ੍ਰੇਅ ਲਾਈਫ ਸੇਵ ਨਾ ਰਵੇ ਔਰ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਤੁਹਾਡੇ ਕਰਾਨੀਆਂ ਨੂੰ ਸੇਵ ਨਰਨ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਚ ਅੱਜ ਤੁਹਾਡੇ ਕਰਾਨੀਆਂ ਤੱਕ ਪਰਮੇਸ਼ਰ ਟੱਚ ਕਰੇ ਤੁਹਾਡੇ ਹਸਬੈਂਡ ਤੁਹਾਡੀ ਵਾਈਫ ਤੁਹਾਡੇ ਬੱਚੇ ਤੁਹਾਡਾ ਫਾਈਨੈਂਸ ਤੁਹਾਡੇ ਪੈਨ ਪਰਵਾਹ ਤੱਕ ਪਰਮੇਸ਼ਰ ਟੱਚ ਕਰੇ ਟੱਚ ਕਰੇ ਟੱਚ ਕਰੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੇ ਚ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੀ ਰੋਬੋ ਰੋ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੇ ਸ਼ੇਕ ਤੇ ਨੇ ਲੇ ਰੇ ਬਰੀ ਸੋ ਸਭ ਜਨ ਆਪਣੇ ਤਾਰੀਫ ਕਰਦੇ ਉਸ ਜੀਵਿਤ ਪਰਮੇਸ਼ਵਰ ਦੀ ਆਪਣੇ ਸੱਚੇ ਜ਼ਿੰਦਾ ਖੁਦਾਵੰ ਯਸ਼ੂ ਮਸੀਹ ਦੀ ਮਾਹੀਮਾ ਕਰਦੇ ਹਾਂ ਉਸ ਯੋਹਾਵਾ ਪਰਮੇਸ਼ਰ ਨੂੰ ਮੁਬਾਰਕ ਆਖਦੇ ਹਾਂ ਕਿਉਂਕਿ ਉਹ ਸਾਡੇ ਵਿੱਚ ਆਉਦਾ ਆਤਮਾ ਸਾਡੇ ਵਿੱਚ ਆ ਔਰ ਉਹਦੇ ਬਚਨ ਦੇ ਵਿੱਚ ਲਿਖਿਆ ਕਿ ਉਸਨੇ ਆਪਣੇ ਬਚਨ ਨੂੰ ਆਪਣੇ ਨਾਮ ਤੋਂ ਮਹੱਤਮਪੁਰ ਆਦਰ ਦਿੰਦਾ ਦੇਣ ਵਾਲਾ ਪਰਮੇਸ਼ਰ ਆ ਸੋ ਉਸ ਪਰਮੇਸ਼ਰ ਦੇ ਬਚਨ ਦਾ ਆਨਰ ਕਰਦਿਆਂ ਹੈ ਸਵਾਗਤ ਕਰਦਿਆਂ ਹੋਇਆ ਕਹਿਣਾ ਸ਼ੁਰੂ ਕਰੋ ਕਿ ਪਾਕ ਰੂ ਅੱਜ ਜਿੱਦਾਂ ਹੀ ਅਸੀਂ ਪਰਮੇਸ਼ਰ ਦੇ ਬਚਨ ਵਿੱਚੋਂ ਪੜੀਏ ਪਰਮੇਸ਼ਰ ਤੇਰੀ ਬੁੱਧੀ ਸਾਡੇ ਤੇ ਆਵੇ ਤੇਰਾ ਮੱਸਾ ਸਾਡੇ ਤੇ ਆਵੇ ਤੇਰੇ ਵਚਨ ਦੇ ਦੁਆਰਾ ਸਿ ਚੱਲ ਸਕੀਏ ਔਰ ਜਦ ਸਿ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਰਮੇਸ਼ਰ ਅਸੀਂ ਆਪਣੇ ਰਿਜ਼ਲਟਸ ਨੂੰ ਦੇਖੀ ਆਪਣੇ ਉੱਤਰ ਦੇਖੀ ਖੁਦਾਵਨ ਖੁਦਾ ਕਿਉਂਕਿ ਤੂੰ ਆਪਣੇ ਵਚਨ ਨੂੰ ਪੇਚ ਕੇ ਹੀ ਸਾਡੇ ਨਾਲ ਗੱਲ ਕਰਦਾ ਪਿਤਾ ਔਰ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾਉਣਾ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਗ੍ਰੇਸ ਤੇ ਪਰਮੇਸ਼ਰ ਕਿ ਅਸੀਂ ਤੇਰੇ ਵਚਨ ਤੇ ਮੰਨਨ ਕਰਨ ਵਾਲੇ ਹੋ ਸਕੀਏ ਔਰ 100 ਗੁਣਾ ਫਲ ਲੈ ਕੇ ਆ ਸਕੀਏ ਪਰਮੇਸ਼ਰ ਔਰ ਇਹ ਫਲ ਸਾਡੀਆਂ ਜ਼ਿੰਦਗੀਆਂ ਚ ਬਣਿਆ ਰਵੇ ਔਰ ਹਰ ਇੱਕ ਉਹ ਅੰਧਕਾਰ ਦੀ ਸ਼ਕਤੀ ਨੀ ਤਾਕਤ ਜੋ ਸਾਡੇ ਫਲਾਂ ਨੂੰ ਚੁਰਾਉਣਾ ਚਾਵੇ ਇਸ ਵਚਨ ਨੂੰ ਚੁਰਾਉਣਾ ਚਾਵੇ ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਅੱਗ ਉਤਰੇ ਪਰਮੇਸ਼ਰ ਸੋ ਸਭ ਜਣੇ ਇਸ ਤਰ੍ਹਾਂ ਤਾਰੀਫ ਕਰਦੇ ਆਂ ਪਰਮੇਸ਼ਰ ਦੇ ਵਚਨ ਦਾ ਆਨਰ ਕਰਦੇ ਆਂ ਮੇਰੇ ਨਾਲ ਇੱਕ ਮਨ ਹੁੰਦਿਆ ਪਰਮੇਸ਼ਰ ਦੇ ਵਚਨ ਨੂੰ ਪੜਾਂਗੇ ਹਾਲੇਲੂਇਆ ਸਾਡੇ ਪਰਮੇਸ਼ਵਰ ਦਾ ਭਜਨ ਗਾਉਣਾ ਤਾਂ ਪਲਾ ਹੈ ਉਸਤਤ ਕਰਨਾ ਮਨ ਪਾਉਣ ਪਉਣਾ ਤੇ ਸੋਣਾ ਹੈ ਯਹਵਾ ਯਰੂਸ਼ਲਮ ਨੂੰ ਉਸਾਰਦਾ ਹੈ ਉਹ ਇਜ਼ਾਇਲ ਦੇ ਦੇਸੋਂ ਕੱਡਿਆਂ ਨੂੰ ਇਕੱਠਿਆ ਕਰਦਾ ਹੈ ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗਾਂ ਉੱਤੇ ਪੱਟੀ ਬੰਨ੍ਹਦਾ ਹੈ ਉਹ ਤਾਰਿਆਂ ਦੀ ਗਿਣਤੀ ਕਰਦਾ ਹੈ ਅਤੇ ਉਹਨਾਂ ਸਾਰਿਆਂ ਦੇ ਨਿਆਉ ਬੁਲਾਉਂਦਾ ਹੈ ਸਾਡਾ ਪ੍ਰਭੂ ਮਹਾਨ ਅਤੇ ਬਹੁਤ ਸ਼ਕਤੀਮਾਨ ਹੈ ਉਹਦੀ ਸਮਝ ਦਾ ਕੋਈ ਪਰਵਾਹ ਨਹੀਂ ਯਹਵਾ ਮਸਕੀਨਾਂ ਨੂੰ ਸੰਭਾਲਦਾ ਹੈ ਉਹ ਦੁਸ਼ਟਾਂ ਨੂੰ ਤਰਤੀ ਤਿੱਕ ਨਿਵਾ ਦਿੰਦਾ ਹੈ ਯਹਵਾ ਨੂੰ ਧੰਨਵਾਦ ਨਾਲ ਉੱਤਰ ਦਿਓ ਸਾਡੇ ਪਰਮੇਸ਼ੁਰ ਜੀ ਬਰਬਤ ਨਾਲ ਭਜਨ ਗਾਉ ਜਿਹੜਾ ਆਕਾਸ਼ ਨੂੰ ਬੱਦਨਾ ਨਾਲ ਟਕਦਾ ਹੈ ਅਤੇ ਧਰਤੀ ਲਈ ਮੀਂਹ ਤਿਆਰ ਕਰਦਾ ਹੈ ਅਤੇ ਪਹਾੜਾਂ ਉੱਤੇ ਕਾ ਉਗਾਉਂਦਾ ਹੈ ਉਹ ਡੰਗਰਾਂ ਨੂੰ ਉਹਨਾਂ ਦਾ ਆਹਾਰ ਦਿੰਦਾ ਹੈ ਨਾਲੇ ਕਾਵਾਂ ਤੇ ਬੱਚਿਆਂ ਨੂੰ ਜਦ ਉਹ ਪੁਕਾਰਦੇ ਹਨ ਨਾ ਕੋੜੇ ਦੇ ਜ਼ੋਰ ਵਿੱਚ ਉਹ ਖੁਸ਼ ਹੁੰਦਾ ਹੈ ਨਾ ਮਨੁੱਖ ਦੀਆਂ ਲੱਤਾਂ ਉੱਤੇ ਰੀਜਦਾ ਹੈ ਯਹਵਾ ਆਪਣਾ ਪੈ ਮੰਨਣ ਵਾਲਿਆਂ ਉੱਤੇ ਰੀਜਦਾ ਹੈ ਅਤੇ ਆਪਣੀ ਦਇਆ ਦੀ ਆਸਵੰਦਾ ਉੱਤੇ ਵੀ हे ਯਰੂਸ਼ਲਮ ਯਹਵਾ ਦਾ ਜਸ ਗਾ हे ਸਾਇੂਨ ਆਪਣੇ ਪਰਮੇਸ਼ਵਰ ਦੀ ਉਸਤਤ ਕਰ ਉਹਨੇ ਤਾਂ ਤੇਰੇ ਫਾਟਕਾਂ ਦੇ ਅਰਲਾ ਨੂੰ ਤਕੜਾ ਕੀਤਾ ਉਹਨੇ ਤੇ ਤੇਰੇ ਵਿੱਚ ਤੇਰੇ ਬੱਚਿਆਂ ਨੂੰ ਬਰਕਤ ਦਿੱਤੀ ਉਹ ਤੇਰੀਆਂ ਹੱਦਾਂ ਵਿੱਚ ਸੁਲਾ ਰੱਖਦਾ ਹੈ ਉਹ ਤੈਨੂੰ ਮੈਦੇ ਵਾਲੀ ਕਣਕ ਨਾਲ ਰਜਾਉਂਦਾ ਹੈ ਉਹ ਆਪਣਾ ਹੁਕਮ ਧਰਤੀ ਉੱਤੇ 깔ਦਾ ਹੈ ਉਹਦਾ ਵਚਨ ਬਹੁਤ ਤੇਜ਼ ਦੌੜਦਾ ਹੈ ਉਹ برف ਉਨਵਨ ਨੂੰ ਪੋਂਦਾ ਹੈ ਅਤੇ ਕੁੱਕਰ ਸਾਂ ਵਾਂਗੂ ਕਰ ਸਵਾੰਗੋ ਖਿੰਡੋਂਦਾ ਹੈ ਉਹ ਆਪਣੀ ਬਰਫ਼ ਨੂੰ ਟੁਕੜੇ-ਟੁਕੜੇ ਕਰਕੇ ਸੁੱਟਦਾ ਹੈ ਉਹਦੇ ਪਾਲੇ ਅੱਗੇ ਕੌਣ ਖੜਾ ਰਹਿ ਸਕਦਾ ਹੈ ਉਹ ਆਪਣਾ ਹੁਕਮ ਕਾਲਕੀ ਉਹਨਾਂ ਨੂੰ ਇੰਗਲਾ ਦਿੰਦਾ ਹੈ ਉਹ ਆਪਣੀ ਪੌਣ ਚਲਾਉਂਦਾ ਹੈ ਪਾਣੀ ਵਗ ਪੈਂਦੇ ਹਨ ਉਹ ਯਾਕੂਬ ਨੂੰ ਆਪਣੀ ਹੁਕਮ ਇਜ਼ਰਾਈਲ ਨੂੰ ਆਪਣੀਆਂ ਵਿਧੀਆਂ ਦੇ ਨਿਯਾਅ ਦੱਸਦਾ ਹੈ ਉਹਨੇ ਕਿਸੇ ਹੋਰ ਕੌਮ ਨਾਲ ਇਹ ਜਨ ਨਹੀਂ ਕੀਤਾ ਅਤੇ ਉਹਦੇ ਨਿਆਮਾਂ ਨੂੰ ਉਹਨਾਂ ਨੇ ਜਾਣਿਆ ਵੀ ਨਹੀਂ ਸਭ ਬੋਲੋ ਆਮੀਨ ਆਮੀਨ ਹਾਲੇਲੂਇਆ ਥੈਂਕ ਯੂ ਜੀਸਸ ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ 아이 ਇਸ ਜੀਵਿਤ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਖੁਦਾਵਨ ਤੇਰੇ ਜੀਵਿਤ ਕਲਾਮ ਦੇ ਲਈ ਪਰਮੇਸ਼ਰ ਜ ਉਸ ਤੋਂ ਸਾਡੇ ਲਈ ਭੇਜਿਆ ਸੀ ਵਿਸ਼ਵਾਸ ਕਰਦੇ ਸਾਮਰਥੀ ਪਰਮੇਸ਼ਰ ਕਿ ਸੇ ਤੇਰੀਆਂ ਪਲਿਆਈਆਂ ਦੇ ਲਈ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤੀਆਂ ਉਹਦੇ ਲਈ ਤੇਰੀ ਤਾਰੀਫ਼ ਕਰਦੇ ਹਾਂ ਖੁਦਾਵਨ ਖੁਦਾ ਸੱਚਮੁੱਚ ਪਰਮੇਸ਼ਰ ਤੂੰ ਆਪਣੇ ਲੋਕਾਂ ਤੇ ਦਇਆ ਕਰਨ ਵਾਲਾ ਪਰਮੇਸ਼ਰ ਹੈਂ ਖੁਦਾਵੰਦਾਸੀ ਤੇਰੀ ਉਸਤਤ ਕਰਦੇ ਰਾਵਾਂਗੇ ਪਰਮੇਸ਼ਰ ਖੁਦਾਵਨ ਖੁਦਾ ਅਸੀਂ ਤੇਰੇ ਭਜਨ ਕੀਰਤਨ ਕਰਦੇ ਰਾਵਾਂਗੇ ਸਾਮਰਥੀਏ ਪਰਮੇਸ਼ਰ ਸਾਨੂੰ ਇਹ ਅਨੁਗ੍ਰਹਿ ਦੇ ਬਲ ਦੇ ਸਾਮਰਥ ਦੇ ਆਪਣਾ ਆਤਮਾ ਦੇ ਆਪਣਾ ਮੱਸਾ ਦੇ ਪਰਮੇਸ਼ਰ ਆਪਣਾ ਗ੍ਰੇਸ ਦੇ ਪਰਮੇਸ਼ਰ ਆਪਣੇ ਹਾਲੀਵੁੱਡ ਦੀ ਫਾਇਰ ਸਾਨੂੰ ਦੇ ਖੁਦਾਵਨ ਖੁਦਾ ਤਾਂ ਕਿ ਅਸੀਂ ਤੇਰੇ ਵਚਨਾਂ ਤੇ ਚੱਲ ਸਕੀਏ ਖੁਦਾਵਨ ਖੁਦਾ ਤੇਰੀ ਮਹਿੰਮਾ ਨੂੰ ਅਸੀਂ ਦੇਖ ਸਕੀਏ ਸਾਮਰਥੀਏ ਪਰਮੇਸ਼ਰ ਖੁਦਾਵਨ ਖੁਦਾ ਯਹੋਵਾ ਪਰਮੇਸ਼ਰ ਅੱਜ ਤੂੰ ਸਾਡੇ ਉੱਤੇ ਦਇਆ ਕਰ ਦਇਆ ਕਰ ਦਇਆ ਕਰ ਦਇਆ ਕਰ ਪਰਮੇਸ਼ਰ ਕਿਉਂਕਿ ਉਹ ਕੇਂਦਰ ਟੁੱਟੇ ਦਿਲ ਵਾਲਿਆਂ ਨੂੰ ਚੰਗਾ ਕਰਦਾ ਤੇ ਉਹਨਾਂ ਦੇ ਸਾਰੇ ਸੋਗ ਸੋਗਾਂ ਉੱਤੇ ਪੱਟੀ ਬੰਨਦਾ ਸੋ ਜਿੰਨੇ ਜਨ ਅੱਜ ਆਪਣੇ ਟੁੱਟੇ ਮਨ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਅੰਜੂਆਂ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆਂ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਤੁਹਾਨੂੰ ਫਲਵੰਤ ਕਰੇਗਾ ਤੁਹਾਨੂੰ ਆਸ਼ੀਸ਼ਿਤ ਕਰੇਗਾ ਤੁਹਾਡੇ ਸੋਗਾਂ ਤੇ ਅੱਜ ਉਹ ਪੱਟੀ ਬਣਨੇਗਾ ਤੁਹਾਨੂੰ ਹੀਲ ਕਰੇਗਾ ਤੁਹਾਨੂੰ ਬles ਕਰੇਗਾ ਉਹ ਤੁਹਾਨੂੰ ਆਸ਼ੀਸ਼ਿਤ ਕਰੇਗਾ ਸੋ ਆਪਣੇ ਆਪ ਨੂੰ ਫਾਇਰ ਦੇ ਨਾਲ તૈયાર કરના શરૂ કરો પવિત્ર આત્મા અગનું મંગણા શુ કરો કે પરમેશ્વર આજ તેરા મસા સાડે જીવન ઉત્તે ઉતરે ખુદા ખુદા પવિત્ર આત્મ આપણી અગનું રલીઝ કર ફાયરનું રલીઝ કર સામર્થ પરમેશ્વર ઓર પ્રાર્થના કર્ શરૂ કરો કે સામર્થ્ય ખુદા ખુદા ਅਸੀਂ ਤੇਰੇ ਅੱਗੇ ਪ੍ਰਾਰਥਨਾ ਕਰਦੇ ਹਾਂ ਹਰ ਇੱਕੋ ਆਤਮਾ ਜੋ ਸਾਨੂੰ ਤੇਰੇ ਡਰ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਜੋ ਸਾਨੂੰ ਤੇਰੇ ਪੈ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ ਉਹਨਾਂ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ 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 ਪਰਮੇਸ਼ਰ ਹਰ ਇੱਕੋ ਪਾਪ ਦੀ ਤਾਕਤ ਪਰਮੇਸ਼ਰ ਜੋ ਸਾਨੂੰ ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀ ਆ ਪਵਿੱਤਰ ਆਤਮਾ ਤੁਹਾਡੀ ਮਰਜ਼ੀ ਤੋਂ ਸਾਨੂੰ ਬਾਹਰ ਕਰਦੀ ਆ ਪਰਮੇਸ਼ਰ ਹਰੋ ਪਾਪ ਤੇ ਬਦੀ ਤੇ ਬੁਰਾਈ ਤੇ ਪਰਮੇਸ਼ਰ ਚਾਹੇ ਮੇਰੇ ਵਿੱਚ ਹੈ ਮੇਰੇ ਪਰਿਵਾਰ ਵਿੱਚ ਹੈ ਮੇਰੇ ਬੱਚਿਆਂ ਵਿੱਚ ਹੈ ਪਰਮੇਸ਼ਰ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਹੌਲੀ ਗੋ ਫਾਇਰ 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 ਇਨ ਦਾ ਨੇਮ ਆਫ ਜੀਸਸ ਖੁਦਾਵਨ ਖੁਦਾ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਅੱਜ ਜਿੰਨੇ ਬਿਮਾਰ ਇਸ ਪ੍ਰਾਰਥਨਾ ਨੂੰ ਸੁਣਦੇ ਤੇਰੀ ਚੰਗਿਆ ਹੋਣਾਂ ਤੇ ਉਤਰੇ ਹਰ ਪੇਨ ਉਹਨਾਂ ਦੀ ਬਾਡੀ ਚੋਂ ਆਊਟ ਹੋਵੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹਰ ਦਰਦ ਉਹਨਾਂ ਨੂੰ ਛੱਡ ਕੇ ਜਾਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ 'ਚ ਹਰ ਬੰਧਨ, ਸ਼ਾਪ, ਕਰਜ਼, ਪਰਮਿਸ਼ਨ ਇਹਦੀਆਂ ਜ਼ਿੰਦਗੀਆਂ 'ਚ ਟੁੱਟ ਜਾਣ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ ਔਰ ਖੁਦਾਇ ਖੁਦਾ ਮੈਂ ਪ੍ਰਾਰਥਨਾ ਕਰਦੀ ਸਰਬਸ਼ਕਤੀਮਾਨ ਪਰਮੇਸ਼ਰ ਤੇਰਾ ਅਨੁਗ੍ਰਹਿ ਤੇਰੀ ਦਇਆ ਪਰਮੇਸ਼ਰ ਤੇਰੇ ਲੋਕਾਂ ਤੇ ਉਤਰੇ ਅੱਜ ਸਾਰੇ ਪਿਤਾ ਜਿੰਨੇ ਖੁਦਾਵਨ ਖੁਦਾ ਆਪਣੀਆਂ ਫਾਈਲਸ ਨੂੰ ਅਪਲਾਈ ਕਰ ਚੁੱਕੇ ਆਪਣੇ ਡਾਕੂਮੈਂਟਸ ਨੂੰ ਅਪਲਾਈ ਕਰ ਚੁੱਕੇ ਉਹਨਾਂ ਤੇ ਤਰ੍ਹਾਂ ਫਿਬਰੂਰੀ 3 ਫਿਬਰੂਰੀ 3 ਫਿਬਰੂਰੀ 3 ਫਿਬਰੂਰੀ 3 ਪ੍ਰਭੂ ਯਸ਼ੂ ਮਸੀਹ ਦੇ ਨਾਮ ਦੇ ਵਿੱਚ ਤੇਰੇ ਲੋਕਾਂ ਦੇ ਜੀਵਨ ਵਿੱਚ ਮੈਂ ਘੋਸ਼ਣਾ ਕਰਦੀ ਜੋ ਆਪਣੀਆਂ ਪ੍ਰੋਪਰਟੀਆਂ ਆਪਣੇ ਘਰਾਂ ਨੂੰ ਲੈਣਾ ਚਾਹੁੰਦੇ ਕੁਦਾਵਨ ਤੇਰਾ ਅਭਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਰਾਈਟ ਨਾਉ ਡਿਵਾਈਨ ਸੈਲ ਪਰ ਰਿਲੀਜ਼ ਕਰ ਸਾਰੇ ਬੰਧਨ ਟੁੱਟਣ ਯੇਸ਼ੂ ਮਸੀਹ ਦੇ ਜੀਵਿਤ ਨਾਮ ਦੇ ਚ ਪਵਿੱਤਰਾਤਮਾ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਪਰਮੇਸ਼ਰ ਜਿਨ੍ਹਾਂ ਦੀ ਕਰਾਂ ਨੂੰ ਇਹਨਾਂ ਦੇ ਬਿਜ਼ਨਸ ਨੂੰ ਕਰਨ ਤੋਂ ਰੋਕਦੀਆਂ ਪਿਤਾ ਇਹਨਾਂ ਨੂੰ ਆਪਣੇ ਕਰਾਂ ਨੂੰ ਲੈਣ ਤੋਂ ਰੋਕਦੀਆਂ ਪਿਤਾ ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇਤੇ ਹੌਲੀ ਗੋਸ ਫਾਇਰ fire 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 in the name of jesus aur parmeshwar mai declare kar di yeshu masi tere lob te vachan de vich likhya den wali honge na ki len wali tera favor in ate utre divine self par release kar officially financially ana nu bless kar pavitra atma band raste khullan tere jeevit naam vich pita ya apni vehicles le sakan apni apne gold le sakan apni chizyan nu le sakan pita jinna diye desire rakhde parmeshwar ਇਹਨਾਂ ਨੂੰ ਬles ਕਰ ਪਿਤਾ ਇਹ ਉੱਤਮ ਪਧਾਰਤਾ ਦੇ ਨਾਲ ਬles ਉਹਨਾਂ ਦੀਆਂ ਹੱਦਾਂ ਵੱਧ ਜਾਣ ਤੇਰੇ ਜੀਵਿਤ ਨਾਮ ਵਿੱਚ ਸਾਰੇ ਸ਼ਾਪਕਸ ਟੁੱਟਣ ਪਰਮੇਸ਼ਰ ਬਿਮਾਰੀਆਂ ਰੋਗ ਅੰਤੜੀਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਯੇਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਹਰ ਇਨਫਲੂਐਂਸ ਪਿਤਾ ਬੂਰਾ ਗੰਦਾ ਇਨਫਲੂਐਂਸ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ ਹਰ ਬੁਰੇ ਗੰਦੇ ਨੇਚਰ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇੱਕ ਇੱਕ ਜਾਨ ਨੂੰ ਛੱਡ ਕੇ ਜਾਣ ਹਰ ਇੱਕ ਉਹ ਪਾਪ ਦੀ ਤਾਕਤ ਨਸ਼ੇ ਦੀ ਤਾਕਤ ਇਹਨਾਂ ਦੇ ਪਰਿਵਾਰਾਂ ਚੋਂ ਆਊਟ ਹੋਵੇ ਹਾਲੀ ਗੋਸ ਫਾਇਰ ਹਾਲੀ ਗੋਸ ਫਾਇਰ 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 ਜਾਦੂ ਟੋਨੇ ਸ਼ੈਤਾਨ ਦੇ ਪ੍ਰਭਾਵ ਇਹਨਾਂ ਦੇ ਕਰਾਂ ਪਰਿਵਾਰਾਂ 'ਚੋਂ ਪਰਿਵਾਰਾਂ ਦੇ ਜ਼ਿੰਦਗੀਆਂ 'ਚੋਂ ਆਊਟ ਹੋਣ ਆਊਟ ਹੋਣ ਆਊਟ ਹੋਣ ਆਊਟ ਹੋਣ ਇਨ ਦਾ ਨੇਮ ਆਫ ਜੀਸਸ ਹਰ ਬੈਡ ਡ੍ਰੀਮ ਦੇ ਤੇ ਹਾਲੀ ਗੋਸ ਦੀ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਫਾਇਰ ਉਤਰੇ ਪਰਮੇਸ਼ਰ ਜਿੰਨੇ ਲੋਕ ਤਰੇ ਕਰ ਦੇ ਵਿੱਚੋਂ ਬੋਂਦੇ ਆ ਖੁਦਾਵਨ ਖੁਦਾ ਪਰ ਸ਼ੈਤਾਨ ਉਹਨਾਂ ਦੀਆਂ ਬਰਕਤਾਂ ਨੂੰ ਚੁਰਾਉਂਦਾ ਵਾ ਪਰਮੇਸ਼ਰ ਉਹਨਾਂ ਦੇ ਫਾਈਨਾਂਸ ਨੂੰ ਲੀਕ ਕਰਦਾ ਪਿਤਾ ਉਹਨਾਂ ਨੂੰ ਫਾਈਨੈਂਸ਼ਲੀ ਵੀਕ ਕਰਦਾ ਪਰਮੇਸ਼ਰ ਉਸ ਗੰਦੀ ਦੁਸ਼ਟ ਆਤਮਾ ਦੇ ਉੱਤੇ ਡੈਬੋਰਾ ਦੀ ਗੰਦੀ ਸਪਿਰਿਟ ਦੇ ਉੱਤੇ ਹੌਲੀ ਗੋਸ ਫਾਇਰ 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 ਇਨ ਦਾ ਨੇਮ ਆਫ ਜੀਜ਼ਸ ਅਰਪਿਤਾ ਆਇਤੋ ਬਾਦ ਖੁਦਾਵਨ ਮੈਂ ਤੇਰੇ ਅਗੇ ਪ੍ਰਾਰਥਨਾ ਕਰਦੀ ਯੇਸ਼ੂ ਮਸੀਹ ਦੇ ਨਾਮ ਚ ਇਹਨਾਂ ਦੀਆਂ ਸੈਲਰੀਆਂ ਵਧਨ ਪਰਮੇਸ਼ਰ ਇਹਨਾਂ ਲਈ ਪਤਾ ਫੇਵਰ ਫਾਈਨੈਂਸ਼ਲੀ ਫੇਵਰ ਪਾਉਣ ਪਰਮੇਸ਼ਰ ਇਹ ਆਪਣੀ ਜੌਬ ਤੇ ਪਰਮੇਸ਼ਰ ਫੇਵਰ ਪਾਉਣ ਐਕਸੀਲੈਂਸੀ ਨੂੰ ਦੇਖਣ ਪਰਮੇਸ਼ਰ ਔਰ ਇਹ ਫਾਈਨੈਂਸ਼ਲੀ ਬlesਸ ਹੋਣ ਯੇਸ਼ੂ ਮਸੀਹ ਦੇ ਨਾਮ ਵਿੱਚ ਖੁਦਾਵਨ ਖੁਦਾ ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰੇ ਤੇਰਾ ਰੂਹ ਇਹਨਾਂ ਨੂੰ ਚਲਾਵੇ ਪਿਤਾ ਤੇਰੀ ਆਤਮਾ ਦੀ ਹਜ਼ੂਰੀ ਇਹਨਾਂ ਤੇ ਠਹਿਰ ਜਾਵੇ ਪਰਮੇਸ਼ਰ ਪਵਿੱਤ੍ਰ ਆਤਮਾ ਤੇਰਾ ਮੱਸਾ ਇਹਨਾਂ ਦੇ ਜੀਵਨ ਉੱਤੇ ਕਾਰਜ ਕਰੇ ਲੋਣ ਅੱਜ ਦੀ ਸਵੇਰ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਥੈਂਕ ਯੂ ਜੀਜ਼ਸ ਪਰਮੇਸ਼ਰ ਜਿਨੇ ਜਨ ਤੇਰੀ ਪ੍ਰੈਜੈਂਸ ਵਿੱਚ ਆਇਆ ਤੇਰਾ ਰੂਹ ਇਹਨਾਂ ਨੂੰ ਟੱਚ ਕਰ ਚੁੱਕਿਆ ਮੇਰਾ ਫੇਤ ਆ ਇਹ ਬles ਹੋ ਚੁੱਕੇ ਵੱਡੀਆਂ ਗਵਾਈਆਂ ਦੇ ਨਾਲ ਆ ਰਹੇ ਪਿਤਾ ਤੇਰੇ ਗਵਾਈਆਂ ਦੇ ਬਾਦਲ ਇਹਨਾਂ ਨੂੰ ਖੇਰ ਚੁੱਕਿਆ ਪਰਮੇਸ਼ਰ ਅਰੇ ਇਹਨਾਂ ਦੇ ਜੀਵਨ ਇਹਨਾਂ ਦੇ ਹਾਲਾਤ ਸੇਵ ਨਹੀਂ ਆ ਪਰਮੇਸ਼ਰ ਇਹਨਾਂ ਆਤਮਾ ਨੂੰ ਬLES ਕਰ ਚੁੱਕਿਆ ਪਿਤਾ ਤੇਰੇ ਲੋਕਾਂ ਮੇਰੇ ਲਹੂ ਤੇ ਚੀਪੋਨੀ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਖੁਦਾਵੰਦ ਇਹਨਾਂ ਨੂੰ ਬਰਕਤ ਦੇਣ ਵਾਲੇ ਹੱਥਾਂ ਦੇ ਕੰਮਾਂ ਤੇ ਬਰਕਤ ਦੇ ਇਹਨਾਂ ਦੇ ਸਾਰੇ ਸਫਰਾਂ ਨੂੰ ਮੁਬਾਰਕ ਕਰਨਾ ਇਹਨਾਂ ਨੂੰ ਬLES ਕਰਨਾ ਪਰਮੇਸ਼ਵਰ ਇਹਨਾਂ ਦੇ ਘਰਾਂ ਨੇ ਪਰਿਵਾਰ ਸਮੇਤ ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਬ੍ਰੈਸ ਖੁਸ਼ੀਦ ਕਰਦੀ ਹਾਂ ਪ੍ਰਭੂ ਯਸ਼ੁ ਮਸੀਹ ਦੇ ਨਾਮ 'ਚ ਅੱਜ ਦੇ ਦਿਨ 'ਚ ਪਰਮੇਸ਼ਵਰ ਇਹ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਹਰ ਬੈਡਰਿੰਗ ਹਰ ਬੈਡ ਜੀ ਜੋ ਇਹ ਨਦੀ ਲਾਈਫ ਦੇ ਲਈ ਰੱਖੀ ਗਈ ਉਹ ਕੈਨਸਲ ਹੋਵੇ ਪਰਮੇਸ਼ਰ ਸ਼ਤਾਨੀ ਹਥਿਆਰ ਕੈਨਸਲ ਹੋਣ ਪਰਮੇਸ਼ਰ ਔਰ ਜਿੱਦਦਰ ਜਾਣ ਤੇਰੇ ਨਾਮ ਚ ਫਤਾ ਪਾਉਣ ਪਿਤਾ ਔਰ ਤੇਰੇ ਨਾਮ ਨੂੰ ਮੁਬਾਰਕ ਆਖਣ ਪ੍ਰਭ ਯੇਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਅਮੀਨ